ਹਾਂਜੀ, ਅੱਜ ਆਪਾਂ ਬਾਹਾਂ ਦੀ ਕਟਿੰਗ ਤੋਂ ਸ਼ੁਰੂ ਕਰਦੇ ਹਾਂ ਸਟਿਚਿੰਗ ਦੀ ਪਹਿਲੀ ਕਲਾਸ ਆਪਣੀ। ਤੇ ਸਾਰੇ ਜਾਣੇ ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੱਲੀ ਕੱਲੀ ਗੱਲ ਸਮਝਾਉਂਗੀ ਮੈਂ, ਕਿਉਂਕਿ ਡਿਫੀਕਲਟ ਹੁੰਦਾ ਬਾਹਾਂ ਦਾ ਕੱਟਣਾ ਵੀ ਬਿਗਨਰਸ ਲਈ। ਜਿਵੇਂ ਆਹ ਡਬਲ ਫੋਲਡ ਕੱਪੜਾ ਗਾ, ਠੀਕ ਹੈ। ਜਿਵੇਂ ਮੰਨ ਕੇ ਚੱਲੋ ਵੀ ਆਪਣੀ ਜਿਹੜਾ ਮੋਢਾ ਹੈਗਾ ਗਾ, ਆਪਾਂ ਕਟਿੰਗ ਕੀਤਾ ਗਾ ਜਾਂ ਬਿਨਾਂ ਕਟਿੰਗ ਤੋਂ ਆ, ਜਿਵੇਂ ਆਪਣਾ ਮੋਢਾ ਹੈਗਾ ਗਾ ਅੱਠ ਇੰਚ, ਤਾਂ ਜਿਹੜਾ ਐਂ ਆਪਣਾ ਚੌੜਾਈ 'ਚ ਕੱਪੜਾ ਹੈਗਾ ਐਸ ਲੋਟ, ਤਾਂ ਆਪਣਾ ਘੱਟ ਤੋਂ ਘੱਟ ਦਸ ਇੰਚ ਹੋਣਾ ਚਾਹੀਦਾ। ਜੇ ਦਸ ਇੰਚ ਆਪਣੇ ਕੋਲ ਨਹੀਂ ਹੈਗਾ, ਅਦਰਵਾਈਜ਼ ਕੱਪੜਾ ਆਪਣੇ ਕੋਲ ਘੱਟ ਹੈਗਾ, ਤਾਂ ਉਹਦੇ ਵਿੱਚ ਜੋੜ ਪਊਗਾ। ਅਤੇ ਜੇ ਆਪਾਂ ਪੂਰਾ ਸੂਰਾ ਰੱਖਣਾ ਤਾਂ ਆਪਾਂ ਨੌ ਇੰਚ 'ਤੇ ਵੀ ਕੰਮ ਚਲਾ ਲਾਂਗੇ, ਪਰ ਵਿੱਚ ਤਾਂ ਕੱਪੜਾ ਹੋਣਾ ਚਾਹੀਦਾ ਹੀ ਹੈ, ਕਈ ਵਾਰ ਜ਼ਰੂਰਤ ਪੈ ਜਾਂਦੀ ਆ, ਤਾਂ ਇਸ ਲਈ ਕਿਹਾ ਮੈਂ ਵੀ ਦਸ ਇੰਚ ਹੋਣਾ ਚਾਹੀਦਾ। ਜੇ ਨਾ ਹੋਵੇ ਦਸ ਇੰਚ, ਮਤਲਬ ਆਪਣਾ ਜਿੰਨੀ ਵੀ ਬਾਂਹ ਗੀ, ਮੋਢਾ ਗਾ ਅੱਠ ਆ, ਸੱਤ ਆ, ਤਾਂ ਆਪਾਂ ਫਿਰ ਐਕਸਟਰਾ ਨਾ ਹੋਵੇ ਤਾਂ ਆਪਾਂ ਜੋੜ ਪਾ ਸਕਦੇ ਹਾਂ। ਜੇ ਆਪਣਾ ਪੂਰਾ ਸੂਰਾ ਜੇ ਹੋਵੇ, ਜੇ ਇੱਕ ਚੱਲ ਜੇ ਮਜਬੂਰੀ ਆ ਵੀ ਕੱਪੜਾ ਹੈ ਹੀ ਨਹੀਂ ਆਪਣੇ ਕੋਲ ਪੂਰਾ, ਫਿਰ ਆਪਾਂ ਨੂੰ ਜੋੜ ਪਾਉਣਾ ਪੈ ਜਾਊਗਾ ਅਤੇ ਨਾਲੇ ਜਿੰਨਾ ਕੁ ਫਿਰ ਘੱਟ ਆਪਣੇ ਕੋਲ ਤਾਂ ਘੱਟ ਨਾਲ ਹੀ ਕੰਮ ਚਲਾਉਣਾ ਪੈ। ਹਾਂਜੀ, ਜਿਵੇਂ ਹੁਣ ਆਪਾਂ ਲੈਂਥ ਮਿਣਨੀ ਆ, ਮੈਂ ਉੱਧਰ ਮਾੜਾ ਜਿਹਾ ਕੈਮਰੇ ਦੇ ਹਿਸਾਬ ਨਾਲ ਦੇਖ ਰਹੀ ਹਾਂ ਨਾ ਵੀ ਦਿਖਾਈ ਦੇਵੇ। ਜਿਵੇਂ ਲੈਂਥ ਮੰਨ ਕੇ ਚੱਲੋ ਆਪਣੀ, ਮੇਰੀ ਬਾਂਹ ਦੀ ਜਿੰਨੀ ਲੈਂਥ ਹੈਗੀ ਆ, ਮੰਨ ਮਤਲਬ ਜਿੰਨੀ ਵੀ ਤੁਹਾਡੀ ਲੈਂਥ ਆ ਬਾਂਹ ਦੀ, ਉਦੋਂ ਤਿੰਨ ਇੰਚ ਐਕਸਟਰਾ ਰੱਖ ਲਓ। ਜੇ ਤਿੰਨ ਇੰਚ ਲਈ ਕੱਪੜਾ ਇਨਫ ਨਹੀਂ ਹੈਗਾ, ਆਪਣੇ ਕੋਲ ਘੱਟ ਆ ਕੱਪੜਾ, ਤਾਂ ਦੋ ਇੰਚ ਰੱਖ ਲਓ। ਅਤੇ ਜੇ ਫਿਰ ਵੀ ਘੱਟ ਆ ਤਾਂ ਚੱਲ ਕੱਪੜਾ ਲਾ ਕੇ ਮੁੜ ਜੂਗਾ, ਐਡਾ ਕੋਈ ਹੁੰਦਾ ਨਹੀਂ ਬਾਂਹ ਦਾ, ਕੱਪੜਾ ਲਾ ਕੇ ਵੀ ਮੁੜ ਜਾਂਦਾ। ਪਰ ਜਿੰਨੀ ਹੈਗੀ ਆ ਤੁਹਾਡੇ ਕੋਲ, ਜੇ ਹੈਗਾ ਹੀ ਹੈ ਕੱਪੜਾ ਵਾਧੂ, ਤਾਂ ਆਪਾਂ ਤਿੰਨ ਇੰਚ ਤਾਂ ਐਕਸਟਰਾ ਰੱਖ ਹੀ ਲਓ, ਕਿਉਂਕਿ ਦੋ ਇੰਚ ਫੋਲਡ ਹੋ ਹੀ ਜਾਂਦਾ ਗਾ ਅਤੇ ਇੱਕ ਇੰਚ ਵਾਂਗੂ ਤਾਂ ਤਾਂ ਆ ਹੀ ਜਾਂਦਾ, ਅੱਧੇ ਕੁ ਇੰਚ ਦਾ ਤਾਂ ਸਰਦਾ ਵੀ ਨਹੀਂ ਹੈਗਾ, ਮਾੜਾ ਮੋਟਾ ਤਾਂ ਵੱਧ ਹੀ ਚੰਗਾ। ਹੁਣ ਆਪਾਂ ਜਿਵੇਂ ਲੈਂਥ ਹੈ ਇਹਦੀ, ਜਿਵੇਂ ਆਹ ਦੇਖੋ ਜੀ, ਪਹਿਲਾਂ ਇਹਨੂੰ ਇੱਥੋਂ ਇੱਕੋ ਜਿਹਾ ਕਰ ਲੈਣਾ ਸਾਰਿਆਂ ਨੂੰ। ਇਹਦੀ ਲੈਂਥ ਆ ਜਿਵੇਂ ਪੰਦਰਾਂ ਇੰਚ ਆਪਣੀ ਤਿਆਰ ਆ ਤੇ ਆਪਾਂ ਰੱਖਾਂਗੇ ਅਠਾਰਾਂ ਇੰਚ। ਆਹ ਦੇਖੋ, ਮੇਰਾ ਅਠਾਰਾਂ ਇੰਚ ਤੇ ਇੰਚੀ ਟੇਪ ਦੀਂਦਾ ਹੋਊਗਾ ਇੱਥੇ ਅਠਾਰਾਂ ਇੰਚ। ਨਿਸ਼ਾਨੀ ਲਾਉਣ ਦਾ ਤਰੀਕਾ ਦੱਸਦੀ ਹਾਂ ਜੀ, ਮੈਂ ਕੱਪੜਾ ਘੁਮਾਇਆ ਹੈਗਾ, ਫਿਰ ਮੈਨੂੰ ਪ੍ਰੋਬਲਮ ਆ ਰਹੀ ਦਿਖਾਉਣ 'ਚ। ਆਹ ਦੇਖੋ ਜੀ, ਐਂ ਵਾਹਵਾ ਵਾਹਵਾ ਥਾਂ 'ਤੇ ਆਪਾਂ ਅਠਾਰਾਂ ਅਠਾਰਾਂ ਇੰਚ 'ਤੇ ਐਂ ਨਿਸ਼ਾਨ ਲਾ ਲਓ। ਅਤੇ ਜੇ ਤੁਹਾਡੇ ਕੋਲੇ ਫੱਟੇ ਜਿਹੇ ਹੈਗੇ ਆ ਤਾਂ ਠੀਕ ਆ ਸਟਿਚਿੰਗ ਵਾਲੇ, ਅਤੇ ਨਹੀਂ ਤਾਂ ਲੈ ਆਇਓ, ਅਤੇ ਜੇ ਨਹੀਂ ਵੀ ਲਿਆਉਣੇ ਚੱਲ ਆਈਂ ਸਾਰ ਲਿਓ, ਅਤੇ ਜਿਹਦੇ ਕੋਲ ਹੈਗੇ ਆ ਚੱਲ ਉਹ ਸੌਖਾ ਹੋ ਜਾਂਦਾ ਗਾ। ਅਤੇ ਆਹ ਜਿਹੜਾ ਮੇਰੇ ਕੋਲ ਇਹ ਹੈਗਾ ਚਾਕ, ਜਿਹੜੇ ਹੁਣ ਨਵੇਂ ਆ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਹੈ ਨਾ, ਇਹ ਚੀਜ਼ਾਂ ਜੀਆਂ ਦਾ ਨਹੀਂ ਪਤਾ ਹੁੰਦਾ, ਜਿਹੜੇ ਪਹਿਲਾਂ ਦੇ ਜਾਣਦੇ ਆ ਮਾੜਾ ਮੋਟਾ। ਦੇਖੋ, ਫਿਰ ਇਹਨੂੰ ਨਿਸ਼ਾਨੀਆਂ ਨੂੰ ਐਂ ਮੈਚ ਕਰ ਲਓ, ਐਂ ਐਂ ਮੈਚ ਕਰਕੇ ਇੱਕੋ ਜਿੱਕੀ ਲਾਈਨ ਬਣਾ ਲਓ। ਦੇਖੋ, ਐਂ ਇਹ ਹੋ ਗਈਆਂ ਮੈਚ, ਅਤੇ ਐਂ ਆਪਾਂ ਕੱਪੜਾ ਲਾਹ ਲੈਣਾ, ਐਂ ਬਸ ਕੱਪੜਾ ਕੱਟ ਲੈਣਾ। ਜਿਵੇਂ ਤੁਸੀਂ ਹੁਣ ਸਟਾਰਟਿੰਗ 'ਚ ਕੱਟਣਾ ਤਾਂ ਐਂ ਹੱਥ ਰੱਖ ਰੱਖ ਕੇ ਕੱਪੜਾ ਕੱਟਣਾ ਹੈ ਮੂਹਰੇ, ਫਿਰ ਉਹ ਕੱਪੜਾ ਆਪਣਾ ਕਾਨ 'ਚ ਨਹੀਂ ਜਾਂਦਾ ਹੈਗਾ ਗਾ।
ਤੇ ਜਿਵੇਂ ਹੁਣ ਪੁਰਾਣੇ ਹੋ ਗਏ, ਜਿੰਨਾ ਆਪਾਂ ਨੂੰ ਤਜਰਬਾ ਹੁੰਦਾ ਗਾ, ਉਹਨਾਂ ਨੂੰ ਤਾਂ ਹੱਥ ਰੱਖਣ ਦੀ ਲੋੜ ਹੀ ਨਹੀਂ ਹੈਗੀ ਗੀ। ਤੇ ਉਹ ਵੈਸੇ ਸੇਫਟੀ ਹੈ, ਹੱਥ ਰੱਖਣਾ ਚਾਹੀਦਾ, ਵਧੀਆ ਗੱਲ ਹੈਗੀ। ਤੇ ਕਿਉਂਕਿ ਤਿਲਕਣ ਤੁਲਕਣ ਵਾਲਾ ਕੱਪੜਾ। ਦੇਖੋ, ਆਹ ਆਪਾਂ ਇੱਕੋ ਜਿਹਾ ਬਿਲਕੁਲ ਆਪਣਾ ਕੱਪੜਾ ਲੈ ਚੁੱਕੇ ਹਾਂ। ਹੁਣ ਇਹਨੂੰ ਐਂ ਆਪਾਂ ਕਰ ਲਾਂਗੇ ਡਬਲ ਫੋਲਡ, ਐਂ ਕਰ ਲਿਆ ਆਪਾਂ। ਤੁਸੀਂ ਜਿੰਨੇ ਵੀ ਮੋਟੇ ਹੋ, ਜਿੰਨੇ ਵੀ ਪਤਲੇ ਹੋ, ਜੇਕਰ ਕਿਸੇ ਬੱਚੇ ਵਗੈਰਾ ਦਾ ਕੱਟ ਰਹੇ ਆ ਮੋਢਾ, ਚਲੋ ਉਹ ਤਾਂ ਉਸੇ ਹਿਸਾਬ ਨਾਲ ਕੱਟਿਆ ਜਾਂਦਾ। ਜਿਵੇਂ ਆਪਣੇ ਲੇਡੀਜ਼ ਦੇ ਨਾਪ ਕੱਟ ਰਹੇ ਹੈਗੇ ਉੱਨੀ, ਵੀਹ, ਛਾਤੀ ਇੱਕੀ, ਅਠਾਰਾਂ, ਤਾਂ ਮੋਢਾ ਕਿਸੇ ਦਾ ਵੀ ਸੱਤ ਇੰਚ ਤੋਂ ਜ਼ਿਆਦਾ ਨਹੀਂ ਰੱਖਣਾ। ਤੇ ਜੇ ਥੋੜ੍ਹਾ ਜਿਹਾ ਹੈਵੀ ਨਾਪ ਆ ਤਾਂ ਸਾਢੇ ਸੱਤ ਇੰਚ ਰੱਖ ਲਿਓ, ਕਿਉਂਕਿ ਉਹ ਕਾਟ ਪਾਉਣ ਨਾਲ ਵੱਧ ਜਾਂਦਾ ਹੁੰਦਾ, ਇਹਦੇ 'ਚ ਜ਼ਿਆਦਾ ਰੱਖਣ ਦੀ ਜ਼ਰੂਰਤ ਨਹੀਂ ਹੁੰਦੀ। ਆਹ ਦੇਖੋ ਜੀ, ਜਿਵੇਂ ਹੁਣ ਆਪਾਂ ਨੂੰ ਚਾਹੀਦਾ ਗਾ ਮੋਢਾ ਆਪਣਾ ਸਾਢੇ ਸੱਤ ਇੰਚ। ਇੱਥੋਂ ਵੀ ਦੱਸਦੀ ਹਾਂ ਮੈਂ ਗੋਲਾਈ ਦਾ ਹਿਸਾਬ, ਜਿਵੇਂ ਨਹੀਂ ਹਿਸਾਬ ਆਉਂਦਾ ਹੁੰਦਾ, ਜਿਵੇਂ ਕਮੀਜ਼ ਕੱਟਿਆ ਪਿਆ ਹੁੰਦਾ, ਉਹਨੂੰ ਐਂ ਉੱਤੇ ਧਰ ਕੇ ਦੇਖ ਲਿਆ ਕਰੋ। ਤੇ ਜਿਹੜੀ ਆਪਣੀ ਮੂਹਰੋਂ ਬਾਂਹ ਚਾਹੀਦੀ ਹੈ, ਇਹ ਆਪਾਂ ਰੱਖਣੀ ਆ ਖੁੱਲ੍ਹੀ ਜੀ। ਇਹਦੀ ਆਪਾਂ ਚੂੜੀ ਰੱਖਾਂ, ਖੁੱਲ੍ਹੀ ਰੱਖਾਂਗੇ ਘੱਟ ਤੋਂ ਘੱਟ ਸਾਢੇ ਛੇ ਇੰਚ, ਤੇ ਇੱਥੋਂ ਰੱਖਾਂਗੇ ਆਪਾਂ ਇੱਕ ਇੰਚ ਐਕਸਟਰਾ। ਜ਼ਿਆਦਾ ਵੀ ਰੱਖਣਾ ਜੇ ਕੱਪੜਾ ਵਾਧੂ ਆ ਤਾਂ ਜ਼ਿਆਦਾ ਵੀ ਰੱਖ ਲਓ, ਕੋਈ ਗੱਲ ਨਹੀਂ ਹੈਗੀ ਗੀ। ਆਹ ਜਿਵੇਂ ਸੱਤ ਇੰਚ, ਇਹ ਵਿੱਚ ਬੁੱਚ ਆ ਕੇ ਉਵੇਂ ਪੂਰਾ ਹੀ ਆਜੂ, ਆਪਣੇ ਕੋਲੇ ਡੇਢ ਕੁ ਇੰਚ ਹੀ ਐਕਸਟਰਾ ਹੈਗਾ ਕੱਪੜਾ। ਇੱਥੋਂ ਜਿਹੜੀ ਨਿਸ਼ਾਨੀ ਲਾਉਣੀ ਹੁੰਦੀ ਹੈ, ਇਹ ਜਮਾਂ ਸਿੰਪਲ ਤਰੀਕੇ ਨਾਲ ਦੱਸ ਰਹੀ ਹਾਂ ਮੈਂ, ਫਿਰ ਹੌਲੀ ਹੌਲੀ ਆਪੇ ਹਿਸਾਬ ਆ ਜਾਂਦਾ। ਇੱਥੋਂ ਐਂ ਢਾਈ ਕੁ ਇੰਚ ਤੇ, ਇੱਧਰੋਂ ਢਾਈ ਕੁ ਇੰਚ ਦੇਖ ਲਿਆ ਕਰੋ, ਢਾਈ ਕੁ ਇੰਚ ਤੇ ਜਾ ਕੇ ਬਸ ਐਂ ਹੱਥ ਨੂੰ ਘੁਮਾਉਣਾ ਐਂ। ਜਿਹੜੀ ਆ ਇੱਥੋਂ ਵਿੰਗ ਜਿਹਾ ਪਾਉਣਾ ਹੁੰਦਾ, ਇਹ ਹਮੇਸ਼ਾ ਸਾਰਿਆਂ ਦੀ ਹੁੰਦਾ ਗਾ ਸਾਢੇ ਤਿੰਨ ਜਾਂ ਤਿੰਨ ਇੰਚ ਤੇ ਜਾਂ ਢਾਈ ਕੁ ਇੰਚ ਤੇ। ਜਿਵੇਂ ਛੋਟਾ ਜਿਵੇਂ ਛੋਟੇ ਬੱਚੇ ਵਗੈਰਾ ਦਾ ਕੱਟ ਰਹੇ ਆ ਤਾਂ ਉਹਨਾਂ ਦੇ ਕਾਟ ਵਗੈਰਾ ਜਿਹੜੀ ਇਹ ਜ਼ਿਆਦਾ ਬਾਹਾਂ 'ਚ ਨਹੀਂ ਪੈਂਦੀ ਹੁੰਦੀ ਦੂਜੀ। ਆ ਦੇਖੋ ਜੀ, ਇੱਥੇ ਹੁਣ ਜਿਵੇਂ ਇੱਥੇ ਆਪਣਾ ਮੋਢਾ ਆ ਜਾਊਗਾ, ਜਿਵੇਂ ਇੱਥੇ ਆ ਜਾਊਗਾ ਆਪਣਾ ਅੱਠ ਕੁ ਇੰਚ, ਇੰਨੇ ਕੁ 'ਚ ਤਿਆਰ ਹੋ ਜੂ ਆ, ਇੰਨਾ ਕੁ ਆਪਣਾ ਸੀਨ 'ਚ ਆ ਜੂ। ਆ ਦੇਖੋ, ਇੱਥੋਂ ਆਪਣਾ ਇੰਨਾ ਕੁ ਹੀ ਆਉਣਾ ਸੀਨ 'ਚ, ਉਹੀ ਚੀਜ਼ ਹੀ ਬਚੀ ਆ, ਇੰਨਾ ਕੁ ਹੀ ਬਚਣਾ, ਠੀਕ ਹੈ। ਤੇ ਜਿਹੜੀ ਆ ਆਪਣੀ ਨਿਸ਼ਾਨੀ ਲਾਈ ਆ, ਇਹਦੇ ਨਾਲ ਇਹ ਮੈਚ ਕਰ ਦਾਂਗੇ ਆਪਾਂ। ਇਹ ਸ਼ੇਪ ਆਪਾਂ ਫੱਟੇ ਨਾਲ ਵੀ ਪਾ ਸਕਦੇ ਹਾਂ ਤੇ ਐਂ ਸਿੱਧੀ ਵੀ ਪਾ ਸਕਦੇ ਹਾਂ, ਕਿਉਂਕਿ ਇਹਦੇ 'ਚ ਤਾਂ ਉੱਦਾਂ ਹੀ ਪੈ ਜਾਣੀ ਹੈ, ਖੁੱਲ੍ਹੀ ਜਿਹੀ ਰੱਖਣੀ ਆਪਾਂ। ਫਿਰ ਇਹਦੇ 'ਚ ਆਪਾਂ ਕਾਟ ਵਗੈਰਾ ਪਾਉਣੀ ਸਾਰੀ ਦੱਸਾਂਗੇ। ਆ ਦੇਖੋ, ਵੀਡੀਓ ਨੂੰ ਵਧੀਆ ਸਪੋਰਟ ਕਰਿਓ ਜੀ। ਆਪਾਂ ਸਾਰੀਆਂ ਵੀਡੀਓਜ਼ ਜਮਾਂ ਐ ਜ਼ੀਰੋ ਤੋਂ ਲੈ ਕੇ ਮੈਂ ਬਿਲਕੁਲ ਵਧੀਆ ਸਮਝਾਉਂਗੀ। ਆ ਦੇਖੋ ਜੀ, ਹੁਣ ਇਹਦੇ ਆਪਾਂ ਐ ਨਾਲੋਂ ਨਾਲੋਂ ਕੱਟ ਦਾਂਗੇ। ਹੁਣ ਤਾਂ ਆਪਣੇ ਕੋਲ ਐਕਸਟਰਾ ਬਚਿਆ ਹੀ ਹੈਗਾ ਗਾ, ਵਾਧੂ ਆ, ਬਟ ਫਿਰ ਵੀ ਮੈਨੂੰ ਤਾਂ ਆਦਤ ਹੀ ਹੈ, ਮੈਂ ਤਾਂ ਕੱਪੜਾ ਬਾਹਾਂ ਵਗੈਰਾ 'ਚ ਜ਼ਿਆਦਾ ਰੱਖਦੀ ਹੁੰਦੀ ਆ। ਐਂ ਐਸ ਲੋਟ ਤੇ ਇੱਥੋਂ ਬਸ ਜਮਾਂ ਐ ਨਾਲੋਂ ਨਾਲੋਂ ਹੀ ਕੱਟ ਦੋ, ਠੀਕ ਹੈ ਜੀ। ਆ ਦੇਖੋ ਜੀ, ਆਹ ਹੋ ਗਈ ਆਪਣੀ ਪ੍ਰੋਪਰ ਬਾਂਹ ਦੀ ਕਟਿੰਗ।
ਇੱਥੋਂ ਇਹਨੂੰ ਸਟੇਟ ਕਰਨਾ ਜੇ ਸਟੇਟ ਕਰ ਲਓ, ਐਂ ਰੱਖਣਾ ਤਾਂ ਹੀ ਰੱਖ ਲਓ। ਤੇ ਇੱਥੇ ਜਿਹੜੀ ਨਿਸ਼ਾਨੀ ਹੁੰਦੀ ਆ, ਇਹ ਲਾ ਲਓ ਆਪਣੀ। ਇਹ ਦੇਖੋ, ਆਪਾਂ ਤਿੰਨ ਇੰਚ ਐਕਸਟਰਾ ਰੱਖਿਆ ਸੀ ਇੱਥੇ ਆਪਾਂ, ਤੇ ਇੱਥੇ ਆਪਾਂ ਲਾ ਲਓ ਦੋ ਇੰਚ ਤੇ ਨਿਸ਼ਾਨੀ। ਐਂ ਦੋ ਇੰਚ ਫੋਲਡ ਹੋ ਕੇ ਵਧੀਆ ਚੌੜਾ ਚੌੜਾ ਜਿਹਾ ਮੁੜ ਜਾਂਦਾ ਗਾ, ਤੇ ਅੱਧਾ ਇੰਚ ਵਾਂਗੂ ਜਾਂ ਪੌਣੇ ਇੰਚ ਵਾਂਗੂ ਹੀ ਆਪਣਾ ਉੱਪਰ ਚੱਲ ਜੂਗਾ, ਇਹ ਬਚ ਜੂਗਾ। ਤੇ ਜਿਹੜੀ ਆਹ ਕਾਟ ਹੁੰਦੀ ਹੈ, ਇਹ ਮੈਂ ਤੁਹਾਨੂੰ ਦੱਸਦੀ ਹਾਂ, ਜਿਵੇਂ ਆਪਣਾ ਜਿਵੇਂ ਮੇਰਾ ਬ੍ਰੈਸਟ ਸਾਈਜ਼ ਹੈਗਾ ਉੱਨੀ ਕੁ, ਜਿਹੜਾ ਉੱਨੀ ਕੁ ਸਾਈਜ਼ ਆ ਐਂ ਉਹਨਾਂ ਦੀ ਡੂੰਘਾਈ 'ਚ ਕਾਟ ਇਹ ਜ਼ਿਆਦਾ ਪੈ ਜਾਂਦੀ ਨੇ। ਇਹ ਪਾਉਣੀ ਹੁੰਦੀ ਆਪਾਂ ਇੱਥੋਂ ਉੱਪਰੋਂ ਵੀ ਬਸ ਇੰਨਾ ਕੁ ਛੱਡ ਕੇ, ਇੰਨਾ ਕੁ, ਜਿਵੇਂ ਆਪਾਂ ਆਹ ਚੀਜ਼ ਕੀਤੀ ਆ, ਅੰਦਾਜ਼ੇ ਜਿਹੇ ਨਾਲ ਬਸ ਇੰਨਾ ਕੁ ਛੱਡ ਲਿਆ ਕਰੋ, ਇਹ ਤਿੰਨ ਕੁ ਇੰਚ ਆ ਬਸ। ਇਹ ਕਾਟ ਕਿਵੇਂ ਪੈਂਦੀ ਹੁੰਦੀ ਆ? ਇਹ ਪੈਂਦੀ ਹੁੰਦੀ ਆ ਐਂ। ਇਹਨੂੰ ਧਿਆਨ ਨਾਲ ਦੇਖਿਓ, ਸੇਮ ਪ੍ਰੋਸੈਸ ਹੀ ਆ, ਕੁਛ ਮਿੰਨ ਮੁੰਨ ਦੀ ਵੀ ਲੋੜ ਨਹੀਂ, ਸਿੱਧੀ ਪੈ ਜੂਗੀ ਐਂ, ਸਮਝ ਆ ਜਾਂਦੀ ਹੈ ਫਿਰ ਤਾਂ ਹੱਥ ਟਿਕ ਜਾਂਦਾ। ਆ ਦੇਖੋ ਜੀ, ਜਿਵੇਂ ਮੇਰਾ ਸਾਈਜ਼ ਹੈ, ਇੰਨੀ ਡੂੰਘਾਈ ਮੇਰੇ ਸਾਈਜ਼ 'ਚ ਪੈ ਜਾਣੀ ਹੈ ਆਰਾਮ ਨਾਲ, ਉੱਨੀ, ਵੀਹ, ਅਠਾਰਾਂ ਹੈ ਨਾ, ਸਾਰਿਆਂ ਦੇ ਇੰਨਾ ਪੈ ਜਾਣਾ। ਜੇ ਥੋੜ੍ਹਾ ਜਿਹਾ ਹੈਵੀ ਨਾ ਆਪਾਂ ਹੈਵੀ ਵਾਲਿਆਂ ਦੇ ਥੋੜ੍ਹੀ ਜਿਹੀ ਘੱਟ ਹੀ ਪੈਂਦੀ ਹੁੰਦੀ, ਜ਼ਿਆਦਾ ਨਹੀਂ ਪੈਂਦੀ ਹੁੰਦੀ। ਇਹ ਪਾਉਣੀ ਹੁੰਦੀ ਆਪਾਂ ਕਾਟ, ਐਂ ਆਪਾਂ ਦੋ ਪੱਲੇ ਚੱਕ ਲਿਆ ਐਂ। ਤੇ ਨਹੀਂ ਜੀ ਇਹ ਨਹੀਂ ਸਮਝ ਆਉਂਦੀ ਹੁੰਦਾ, ਕੱਲੀ ਕੱਲੀ ਬਾਂਹ ਕਰਕੇ ਪਾ ਲਿਆ ਕਰੋ, ਸਟਿਚਿੰਗ ਕਰਨ ਵੇਲੇ ਪਾ ਲਿਆ ਕਰੋ ਚਾਹੇ, ਇਹੀ ਮੇਨ ਹੁੰਦਾ ਇਹ 'ਚ। ਐਂ ਬਸ ਇੱਥੋਂ ਆਪਾਂ ਛੱਡਿਆ ਗਾ, ਆਹ ਦੇਖ ਮਿਣ ਕੇ ਦੱਸ ਦਿੰਦੀ ਹਾਂ ਮੈਂ, ਇੱਥੋਂ ਆਪਾਂ ਛੱਡਿਆ ਤਿੰਨ ਇੰਚ, ਇੱਥੋਂ ਬਸ ਡੇਢ ਸਵਾ ਕੁ ਡੇਢ ਕੁ ਇੰਚ। ਆਹ ਦੇਖੋ, ਐਂ ਕਾਟ ਪੈਂਦੀ ਹੁੰਦੀ ਆ ਇਹ ਕਾਟ। ਆਹ ਦੇਖੋ, ਹੁਣ ਇਹ ਆਪਣੀਆਂ ਬਾਜੂ ਹੋ ਗਈਆਂ ਅਲੱਗ-ਅਲੱਗ। ਆਹ ਦੇਖੋ ਐਂ ਕਾਟ, ਹੁਣ ਮੈਂ ਉਹਨਾਂ ਨੂੰ ਸਿੱਧੀਆਂ ਕਰਕੇ ਦਿਖਾਉਣੀ ਆ ਤੁਹਾਨੂੰ। ਜਿੰਨੀ ਇਹ ਕਾਟ ਸਹੀ ਪਈ ਹੋਊਗੀ, ਜਿਹੜੀ ਜੇ ਤਾਂ ਜਾ ਆਪਣੀ ਬਾਹਲੀ ਕਾਟ ਜ਼ਿਆਦਾ ਪੈ ਜਾਂਦੀ ਹੈ ਤਾਂ ਆਪਣੀ ਜੇ ਇੱਦੂ ਵੀ ਬਾਹਲੀ ਡੂੰਘੀ ਪੈ ਜਾਂਦੀ ਹੈ ਤਾਂ ਉਹ ਮੋਢੇ 'ਚ ਜਿਹੜੀ ਆਪਣੀ ਖਿੱਚ ਪੈਂਦੀ ਹੁੰਦੀ ਹੈਗੀ, ਉਹ ਖਿੱਚ ਪੈਂਦੀ ਹੁੰਦੀ ਹੈ ਵੱਧ ਕਾਟ ਨਾਲ। ਤੇ ਜੇ ਘੱਟ ਪੈ ਜਾਂਦੀ ਹੈ ਤਾਂ ਜਿਹੜਾ ਆਪਣੇ ਬੁਲਬੁਲਾ ਜਿਹਾ ਨਹੀਂ ਬਣਦਾ ਹੁੰਦਾ, ਉਹ ਛਾਤੀ ਦੀ ਵੀ ਆਪਣੀ ਕਾਟ ਸਹੀ ਨਹੀਂ ਪਈ ਹੁੰਦੀ, ਮਤਲਬ ਮੋਢੇ ਦੀ ਤੇ ਬਾਂਹ ਦੀ ਵੀ ਸਹੀ ਨਹੀਂ ਪਈ ਹੁੰਦੀ, ਉਹ ਤਾਂ ਬਣਦਾ ਹੁੰਦਾ ਗਾ। ਆਹ ਦੇਖੋ, ਪ੍ਰੋਪਰ ਬਾਂਹ ਦੀ ਕਟਿੰਗ ਹੋ ਗਈ। ਹੁਣ ਮੈਂ ਤੁਹਾਨੂੰ ਦੂਜੀ ਵੀ ਦਿਖਾਉਣੀ ਆ। ਜੇਕਰ ਇਸ ਵੀਡੀਓ ਨੂੰ ਵਧੀਆ ਸਪੋਰਟ ਮਿਲਿਆ ਤਾਂ ਅੱਗੇ ਕੱਲੀ ਕੱਲੀ ਚੀਜ਼ ਮੈਂ ਸਟਿਚਿੰਗ ਦੀ ਲੈ ਕੇ ਆਉਂਗੀ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜ਼ਰੂਰ ਦਬਾਇਓ ਤੇ ਵੀਡੀਓ ਨੂੰ ਲਾਈਕ ਕਰਿਓ। ਆ ਦੇਖੋ, ਬਸ ਇਹ ਆਪਣੀ ਕਟਿੰਗ ਹੋ ਗਈ ਬਾਹਾਂ ਦੀ। ਠੀਕ ਹੈ ਜੀ, ਇਹ ਖੁੱਲੀਆਂ ਜਿਹੀਆਂ ਬਾਹਾਂ ਰੱਖੀਆਂ ਆਪਾਂ, ਜਿਹੜੀਆਂ ਅੱਜ ਕੱਲ੍ਹ ਰੱਖਦੇ ਨੇ ਇਸ ਤਰ੍ਹਾਂ।